ਦਲਜੀਤ ਦੁਸਾਂਝ ਦੀ ਭਾਰਤ ਦੇ ਵਿੱਚ ਫਿਲਮ ਰਿਲੀਜ਼ ਨਾ ਹੋਣ ਤੋਂ ਬਾਅਦ ਭਾਨਾ ਸਿੱਧੂ ਭੜਕਦੇ ਦਿਖਾਈ ਦਿੱਤੇ ਨੇ। ਉਹਨਾਂ ਨੇ ਵੱਡੇ ਸਵਾਲ ਖੜੇ ਕੀਤੇ ਨੇ। ਉਹਨਾਂ ਨੇ ਕਿਹਾ ਕਿ ਜਾਣ ਬੁੱਝ ਕੇ ਦਲਜੀਤ ਦੁਸਾਂਝ ਨੂੰ ਇੱਕ ਸਿੱਖ ਹੋਣ ਦੇ ਨਾਤੇ ਜਾਂ ਫਿਰ ਇੱਕ ਪੰਜਾਬੀ ਹੋਣ ਦੇ ਨਾਤੇ ਉਸ ਨੂੰ ਇਸ ਤਰ੍ਹਾਂ ਟਾਰਗੇਟ ਕੀਤਾ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਜਿਹੜੀ ਇਹ ਫਿਲਮ ਸਰਦਾਰ 3 ਸੀ, ਇਸ ਫਿਲਮ ਦੇ ਵਿੱਚ ਜੇਕਰ ਦੇਖਿਆ ਜਾਵੇ ਤਾਂ ਇਹ ਜਿਹੜਾ ਪਹਿਲਗਾਮ ਦੇ ਵਿੱਚ ਘਟਨਾ ਹੋਈ ਹੈ, ਉਸ ਤੋਂ ਪਹਿਲਾਂ ਇਹ ਫਿਲਮ ਬਣੀ ਹੋਈ ਸੀ ਤੇ ਉਸ ਤੋਂ ਬਾਅਦ ਜਿਹੜਾ ਪਹਿਲਗਾਮ ਦੀ ਘਟਨਾ ਵਾਪਰਦੀ ਹੈ ਤਾਂ ਇਸ ਦੇ ਵਿੱਚ ਜੋ ਕੁਝ ਜਿਹੜੇ ਅਦਾਕਾਰ ਸੀ ਉਹ ਪਹਿਲਾਂ ਲਏ ਹੋਏ ਸੀ, ਜਿਸ ਨੂੰ ਲੈ ਕੇ ਦਲਜੀਤ ਦੁਸਾਂਝ ਦੇ ਹੱਕ ਦੇ ਵਿੱਚ ਨਿੱਤਦਿਆਂ ਉਹਨਾਂ ਨੇ ਗੱਲ ਕਹੀ ਹੈ। ਤਾਂ ਉੱਥੇ ਹੀ ਜਿਹੜੇ ਗਾਇਕ ਮੀਕਾ ਸਿੰਘ ਤੇ ਹੋਰ ਜਿਨ੍ਹਾਂ ਦੇ ਵੱਲੋਂ ਦਲਜੀਤ ਦੁਸਾਂਝ ਨੂੰ ਘੇਰਿਆ ਜਾ ਰਿਹਾ, ਉਹਨਾਂ ਨੂੰ ਵੀ ਕਰੜੇ ਹੱਥੀ ਲਿਆ ਹੈ। ਉਹਨਾਂ ਨੇ ਕਿਹਾ ਕਿ ਜਿਸ ਤਰ੍ਹਾਂ ਇਹਨਾਂ ਦੇ ਵੱਲੋਂ ਇਹਨਾਂ ਦੇ ਹੱਕ ਦੇ ਵਿੱਚ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ ਤਾਂ ਇਹ ਉਦੋਂ ਕਿਉਂ ਨਹੀਂ ਬੋਲਦੇ ਜਦੋਂ ਕੰਗਨਾ ਰਣੌਤ ਵਰਗੇ ਪੰਜਾਬ ਦੇ ਖਿਲਾਫ ਬੋਲਦੇ ਨੇ, ਉਦੋਂ ਕਿਉਂ ਨਹੀਂ ਬੋਲਦੇ? ਕਿਉਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਦਲਜੀਤ ਦੁਸਾਂਝ ਜਾਣ ਬੁੱਝ ਕੇ ਚੁੱਪ ਹੈ, ਜਿਸ ਦਿਨ ਬੋਲੇਗਾ ਤਾਂ ਉਹ ਵੱਡੇ ਜਿਹੜੇ ਖੁਲਾਸੇ ਕਰੇਗਾ। ਹੋਰ ਕੀ ਕੁਝ ਜਿਹੜੇ ਦੇ ਭਾਨਾ ਸਿੱਧੂ ਦੇ ਵੱਲੋਂ ਗੱਲਬਾਤ ਕੀਤੀ ਗਈ ਇਸ ਮਸਲੇ ਨੂੰ ਲੈ ਕੇ, ਆਓ ਤੁਸੀਂ ਇੱਕ ਵਾਰੀ ਇਹ ਵੀ ਸੁਣੋ।
ਮੈਂ ਅੱਜ ਗੱਲ ਕਰਨੀ ਹੈ ਜਿਹੜੇ ਕਿ ਦਲਜੀਤ ਦੋਸਾਂਝ ਦੀਆਂ ਦੋ ਫਿਲਮਾਂ ਨੇਗੀਆਂ, ਸਰਦਾਰ ਜੀ ਦੀ ਗੱਲ ਕਰੀਏ ਜਾਂ ਅਸੀਂ ਗੱਲ ਕਰੀਏ ਪੰਜਾਬ 95 ਦੀ ਗੱਲ ਕਰੀਏ, ਇਹ ਦੋਨੇ ਫਿਲਮਾਂ ਤੇ ਬਹੁਤ ਵੱਡਾ ਵਿਰੋਧ ਹੋ ਰਿਹਾ ਹੈ। ਪਰ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਪੰਜਾਬ ਨੂੰ ਇਕੱਲਾ ਇਹ ਸੱਭਿਆਚਾਰ ਪਾਸੇ ਨੂੰ ਸਾਰੇ ਪਾਸਿਓਂ ਜਿਹੜਾ ਪੰਜਾਬ ਨੂੰ ਖਤਮ ਕੀਤਾ ਜਾ ਰਿਹਾ। ਮੈਨੂੰ ਇਹ ਸੀਗਾ ਵੀ ਜਿਹੜਾ ਦਲਜੀਤ ਦੋਸਾਂਝ ਤੇ ਅੱਜ ਮੁੱਦਾ ਚੱਲ ਰਿਹਾ ਹੈ, ਇਸ ਮੁੱਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਸਟੈਂਡ ਲਊਗਾ, ਵੀ ਪੂਰਾ ਵੱਡਾ ਸਟੈਂਡ ਲਊਗਾ, ਕਿਉਂਕਿ ਉਹਨੂੰ ਲੈਣਾ ਬਣਦਾ ਸੀਗਾ। ਜੇ ਆਪਾਂ ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਗੱਲ ਕਰੀਏ, ਉਹ ਫਿਲਮ ਤੁਹਾਨੂੰ ਸਭ ਨੂੰ ਪਤਾ ਹੈ ਕਿ ਮਨੁੱਖੀ ਅਧਿਕਾਰਾਂ ਤੇ ਬਣੀ ਹੋਈ ਫਿਲਮ ਹੈ। ਸਾਡੇ ਹੀਰੋ ਨੇਗੇ, ਸਾਡੇ ਰੋਲ ਮਾਡਲ ਨੇਗੇ ਭਾਈ ਜਸਵੰਤ ਸਿੰਘ ਜੀ ਖਾਲੜਾ, ਉਹਨਾਂ ਦੀ ਜੀਵਨੀ ਤੇ ਬਣੀ ਹੋਈ ਫਿਲਮ ਹੈ। ਉਹ ਬੰਦ ਕਰ ਦਿੱਤੀ ਗਈ ਬਿਲਕੁਲ, ਕਹਿੰਦੇ ਇੰਨੇ ਕੱਟ ਲਾਓ, ਇੰਨੇ ਕੱਟ ਲਾਓ, ਤੇ ਫਿਲਮ ਉਹ ਰਿਲੀਜ਼ ਕਰਨ ਨੂੰ ਤਿਆਰ ਨਹੀਂ। ਉਹਦੇ ਉੱਪਰ ਪੰਜਾਬ ਦੇ ਮੁੱਖ ਮੰਤਰੀ ਨੇ ਬਿਲਕੁਲ ਸਟੈਂਡ ਨਹੀਂ ਲਿੱਤਾ। ਕਿਉਂਕਿ ਜੇ ਮੈਂ ਅੱਜ ਗੱਲ ਦਲਜੀਤ ਦੀ ਕਰਾਂ, ਦਲਜੀਤ ਦੋਸਾਂਝ ਕੋਈ ਆਮ ਬੰਦਾ ਨਹੀਂ ਹੈਗਾ, ਉਹ ਬਹੁਤ ਵੱਡੇ ਪੱਧਰ ਤੇ ਪੰਜਾਬ ਨੂੰ ਰੀਪ੍ਰਜੈਂਟ ਕਰ ਰਿਹਾ, ਪੱਗ ਨੂੰ ਕਿੱਥੇ ਜਾ ਕੇ ਪ੍ਰਮੋਟ ਕਰ ਰਿਹਾ ਉਹ। ਉਸ ਉੱਪਰ ਕੱਲ ਦੀ ਖਬਰ ਹੈ, ਕੈਨੇਡਾ ਯੂਨੀਵਰਸਿਟੀ ਨੇ ਸਪੈਸ਼ਲ ਕੋਰਸ, ਟੋਰਾਂਟੋ ਯੂਨੀਵਰਸਿਟੀ ਦਾ ਕੋਰਸ ਸ਼ੁਰੂ ਕਰਿਆ ਦਲਜੀਤ ਉੱਪਰ ਵੀ ਕੋਰਸ ਹੋਣਾ ਚਾਹੀਦਾ ਉਹਦੇ ਉੱਪਰ, ਟੋਰਾਂਟੋ ਦੀ ਕੈਨੇਡਾ ਦੀ ਯੂਨੀਵਰਸਿਟੀ ਨੇਗੇ। ਇਸ ਕਰਕੇ ਕੋਈ ਆਮ ਬੰਦਾ ਨਹੀਂ ਜਿਹੜਾ ਕਿ ਜਿਹਨੂੰ ਕਿ ਕੱਲਾ ਕੱਲਾ ਪੰਜਾਬ ਦਾ ਨਾਗਰਿਕ ਪਿਆਰ ਕਰਦਾ, ਉਹਦੇ ਉੱਪਰ ਪੰਜਾਬ ਦਾ ਮੁੱਖ ਮੰਤਰੀ ਨੂੰ ਸੀਗਾ ਵੀ ਕੋਈ ਸਟੈਂਡ ਲਊਗਾ, ਉਹਦੇ ਫਿਲਮਾਂ ਨੂੰ ਕਿਉਂ ਬੰਦ ਕੀਤਾ ਜਾ ਰਿਹਾ ਹੈ, ਪਰ ਪੰਜਾਬ ਦਾ ਮੁੱਖ ਮੰਤਰੀ ਕੱਖ ਨਹੀਂ ਬੋਲਿਆ। ਅੱਗੇ ਆ ਜਾਓ, ਸਰਦਾਰ ਜੀ ਫਿਲਮ ਦੀ ਗੱਲ ਆ ਜਾਓ ਕਿ ਮੈਂ ਕਿੰਨੇ ਜਿਹੜੇ ਕਿ ਇੱਕ ਚੀਜ਼ ਮੈਨੂੰ ਇਸ ਚੀਜ਼ ਦਾ ਲੱਗ ਰਿਹਾ ਵੀ ਸਾਡੇ ਇਹ ਕਿੰਨੀ ਜਿਹੜੇ ਲੋਕ ਨਫ਼ਰਤ ਫੈਲਾਉਣ ਤੇ ਲੱਗੇ ਹੋਏ ਨੇਗੇ। ਗੱਲ ਜੇ ਮੈਂ ਕਰਾਂ, ਆ ਇੱਕ ਦੋ ਚਾਰ ਜਿਹੜੇ ਕਿ RSS ਦੇ ਤੇ ਉਹਦੇ ਬੰਦੇ ਨੇਗੇ, ਠੀਕ ਹੈ, ਉਹਨਾਂ ਨੇ ਤੀਜੇ ਦਿਨ ਆ ਕੇ ਕੋਈ ਵੀ ਪੰਜਾਬ ਦੀ ਗੱਲ ਹੋਵੇ, ਉਹਨਾਂ ਨੇ ਮੂਹਰੇ ਆ ਕੇ ਐਨ ਪੂਰਾ ਜਾ ਕੇ ਆ ਕੇ ਵਿਰੋਧ ਕਰਨਾ ਹੁੰਦਾ, ਪੂਰਾ ਉਹਨਾਂ ਨੇ ਜ਼ਹਿਰ ਉਗਲਣਾ ਹੁੰਦਾ। ਸਮਝਣ ਵਾਲੀ ਗੱਲ ਆ ਕਿੰਨਾ ਉਹਨਾਂ ਨੇ ਜ਼ਹਿਰ, ਉਹ ਲੋਕ ਜ਼ਹਿਰ ਉਗਲਦੇ ਨੇਗੇ।
ਇਦੋਂ ਦੂਜੀ ਗੱਲ ਕਰਾਂ ਕਲਾਕਾਰਾਂ ਦੀ, ਕਈ ਕਲਾਕਾਰ ਨੇ ਉਹਨਾਂ ਨੂੰ ਦਲਜੀਤ ਦੀ ਚੜ੍ਹਾਈ ਬਰਦਾਸ਼ਤ ਨਹੀਂ ਹੁੰਦੀ, ਉਹ ਲੱਗੇ ਪਏ ਨੇਗੇ। ਹੁਣ ਜਿਹੜੀ ਸਰਦਾਰ ਜੀ ਦੇ ਵਿੱਚ ਫਿਲਮ ਹੈ ਕਿ ਪਾਕਿਸਤਾਨੀ ਹੀਰੋ ਆਉਣਾ ਹੈ, ਕਿ ਉਹਨੂੰ ਲੈਤਾ ਗਿਆ ਤਾਂ ਕਰਕੇ ਅਸੀਂ ਭਾਰਤ ਦੇ ਵਿੱਚ ਰਿਲੀਜ਼ ਨਹੀਂ ਹੋਣ ਦਿੰਦੇ। ਸਮਝਣ ਵਾਲੀ ਗੱਲ ਆ, ਸਭ ਨੂੰ ਸਾਰਿਆਂ ਨੂੰ ਇਹ ਬਹੁਤ ਚੰਗੀ ਤਰ੍ਹਾਂ ਗੱਲ ਦਾ ਪਤਾ ਵੀ ਜਿਹੜਾ ਭਾਰਤ ਦੇ ਵਿੱਚ ਜਿਹੜਾ ਲੜਾਈ ਹੋਈ ਆ ਜਾਂ ਪਹਿਲਗਾਮ ਵਾਲਾ ਹਮਲਾ ਹੋਇਆ, ਇਦੋਂ ਪਹਿਲਾਂ ਦੀ ਇਹ ਫਿਲਮ ਬਣੀ ਹੋਈ ਆ। ਫਿਲਮ ਬਣਾਉਣ ਤੇ ਸਾਲ ਸਾਲ 2-2 ਸਾਲ ਪਹਿਲਾਂ ਲੱਗ ਜਾਂਦੇ ਨੇਗੇ, ਸਾਲ ਸਾਲ ਪਹਿਲਾਂ ਪਲੈਨਿੰਗ ਚੱਲਣ ਲੱਗ ਜਾਂਦੀ ਹੈ, 6-6 ਮਹੀਨੇ ਸ਼ੂਟਿੰਗ ਚੱਲੀ ਜਾਂਦੀ ਹੈ ਫਿਲਮ ਦੀ, ਫਿਲਮ ਕਿਤੇ ਐਂ ਹੀ ਬਣ ਜਾਂਦੀ ਹੈ। ਫਿਰ ਅੱਗੇ ਪਾਕਿਸਤਾਨੀ ਹੀਰੋ ਆ, ਉਹਦੇ ਕਰਕੇ ਅਸੀਂ ਫਿਲਮ ਨੂੰ ਬੰਦ ਕਰਦੇ ਹਾਂ। ਅੱਛਾ, ਫਿਰ ਤਾਂ ਪਾਕਿਸਤਾਨ ਦੇ ਵਿੱਚ ਹਵਾ ਆਉਂਦੀ ਹੈ, ਉਹ ਵੀ ਬੰਦ ਕਰ ਦਿਓ। ਪਾਕਿਸਤਾਨ ਦੇ ਵਿੱਚ ਜਿਹੜੀ ਹਵਾ ਆਉਂਦੀ ਹੈ ਉਹਨੂੰ ਵੀ ਪਾਕਿਸਤਾਨ ਦੇ ਵਿੱਚੋਂ ਬੰਦ ਕਰ ਦਿਓ, ਤੇ ਜਿਹੜੇ ਜਾਨਵਰ ਉੱਧਰੋਂ ਉੱਧਰ ਹੀ ਉੱਡ ਕੇ ਆਉਂਦੇ ਨੇ ਉਹਨਾਂ ਨੂੰ ਵੀ ਉੱਥੇ ਲੈ ਕੇ ਬਹਿ ਜਾਓ, ਰਾਫਲਾਂ ਉਹਨਾਂ ਨੂੰ ਵੀ ਮਾਰਨਾ ਸ਼ੁਰੂ ਕਰ ਦਿਓ। ਕਲਾਕਾਰ ਇੱਕ ਜਾਨਵਰਾਂ ਦੇ ਤਰ੍ਹਾਂ ਹੁੰਦੇ ਨੇ, ਕਲਾਕਾਰ ਇੱਕ ਜੋੜਨ ਵਾਲੇ ਹੁੰਦੇ ਨੇਗੇ। ਜੇਕਰ ਅੱਜ ਦੋ ਦੇਸ਼ਾਂ ਵਿਚਾਲੇ ਤਣਾਅ ਹੈ, ਤਣਾਅ ਪਹਿਲਾਂ ਤੋਂ ਚੱਲਦਾ ਆਇਆ ਦੋ ਦੇਸ਼ਾਂ ਵਿਚਾਲੇ। ਜੇਕਰ ਪਿਛਲੇ ਸਮੇਂ ਦੇ ਵਿੱਚ ਤਣਾਅ ਘਟਿਆ ਸੀ, ਉਹ ਸਿਰਫ ਔਰ ਸਿਰਫ ਕਲਾਕਾਰਾਂ ਕਰਕੇ ਤਣਾਅ ਘਟਿਆ ਸੀ। ਕਲਾਕਾਰਾਂ ਕਰਕੇ ਨਾ, ਜਿਹੜੇ ਕਲਾਕਾਰ ਉੱਧਰੋਂ ਉੱਧਰ ਹੀ ਆਉਣੇ ਸ਼ੁਰੂ ਹੋਏ ਤਾਂ ਜਿਹੜਾ ਉਹ ਤਣਾਅ ਦੋਨਾਂ ਦੇਸ਼ਾਂ ਦਾ ਘਟਿਆ ਸੀਗਾ। ਹੁਣ ਫਿਰ ਜਿਹੜਾ ਤਣਾਅ ਵੱਧ ਰਿਹਾ, ਇਸ ਤਣਾਅ ਨੂੰ ਵੀ ਜਿਹੜਾ ਕਲਾਕਾਰ ਹੀ ਘਟਾ ਸਕਦੇ ਨੇਗੇ। ਕਿੱਡੀ ਵੱਡੀ ਤੁਸੀਂ ਨਫ਼ਰਤ ਦਾ ਜਿਹੜਾ ਹੈ ਬੀਜ ਬੀਜ ਰਹੇ ਹੋ। ਕੁਝ ਕੁ ਲੋਕਾਂ ਦੀ ਮੈਂ ਗੱਲ ਕਰਦਾ ਜਾਂ ਨੈਸ਼ਨਲ ਮੀਡੀਆ ਦੀ ਗੱਲ ਕਰਦਾ। ਅੱਜ ਨੈਸ਼ਨਲ ਮੀਡੀਆ ਦੀ ਖਬਰ ਦੇਖੀ, ਆਜ ਤੱਕ ਦੀ ਖਬਰ ਦੇਖੀ, ਦਲਜੀਤ ਦੋਸਾਂਝ ਨੂੰ ਬਾਰਡਰ ਜਿਹੜੀ 2 ਫਿਲਮ ਆ ਰਹੀ ਉਹਦੇ ਵਿੱਚੋਂ ਵੀ ਬਾਹਰ ਕੀਤਾ ਜਾ ਰਿਹਾ ਹੈ। ਹਜੇ ਕੋਈ ਹਜੇ ਪਲੈਨਿੰਗ ਨਹੀਂ। ਆਜ ਤੱਕ ਨੇ ਆਪਦੇ ਕੋਲੋਂ ਜਿਹੜਾ ਕਿ ਦਲਜੀਤ ਦੋਸਾਂਝ ਨੂੰ ਬਾਰਡਰ 2 ਦੇ ਵਿੱਚੋਂ ਬਾਹਰ ਕੱਢਤਾ। ਕਿੰਨੀ ਜਿਹੜੀ ਕਿ ਨਫ਼ਰਤ ਦਾ ਬੀਜ ਬੀਜ ਰਹੇ ਨੇਗੇ, ਕਿੰਨਾ ਇਹ ਭਾਰਤ ਪਰ, ਕਿੰਨਾ ਇਹ ਪੰਜਾਬ ਪ੍ਰਤੀ ਜ਼ਹਿਰ ਉਗਲ ਰਹੇ ਨੇਗੇ। ਅਸਲ ਦੇ ਵਿੱਚ ਜਿਹੜੀ ਇਹ ਲੜਾਈ ਆ, ਲੜਾਈ ਸਿਰਫ ਦਲਜੀਤ ਦੋਸਾਂਝ ਇਸ ਕਰਕੇ ਕਿ ਉਹ ਸਿੱਖ ਹੈ, ਉਹ ਪੱਗ ਨੂੰ ਉੱਪਰ ਲੈ ਕੇ ਜਾ ਰਿਹਾ। ਜਦੋਂ ਸਟੇਜ ਤੋਂ ਕਹਿੰਦਾ ਨਾ ਮੈਂ ਪੰਜਾਬ, ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ, ਉਹ ਇਹਨਾਂ ਤੋਂ ਗੱਲ ਬਰਦਾਸ਼ਤ ਨਹੀਂ ਹੁੰਦੀ। ਜਿਹੜੀ ਕਿ ਉਹਨੇ ਦੁਨੀਆ ਦੀਆਂ ਸਟੇਜਾਂ ਤੇ ਜਾ ਕੇ ਇਹ ਗੱਲ ਕਹੀ ਹੈ ਨਾ ਵੀ ਮੈਂ ਹੂੰ ਪੰਜਾਬ, ਮੈਂ ਹੂੰ ਸਿੱਖ, ਮੈਂ ਹੂੰ ਸਰਦਾਰ, ਇਹ ਗੱਲ ਉਹਨੇ ਸਟੇਜਾਂ 'ਤੇ ਜਾ ਕੇ ਬੋਲਤੀ। ਇਹ ਗੱਲ ਇਹਨਾਂ ਨੂੰ ਹਾਜ਼ਮ ਜਿਹੜੀ ਕਿ ਇਹ ਇਹਨਾਂ ਨੂੰ ਜਿਹੜੇ ਕਿ ਇਹ ਕੱਟੜ, ਜਿਹੜੇ ਕੱਟੜਪੰਥੀ ਨੇ ਨਾ, ਜਿਹੜੇ ਕੱਟੜਪੰਥੀ ਨੇ, ਜਿਹੜੇ ਆਪਣੇ ਆਪਣੇ ਹਿੰਦੂ ਰਾਸ਼ਟਰਵਾਦ ਕਹਾਉਣ ਵਾਲੇ ਗੱਲ ਕਰਨ ਵਾਲੇ ਨੇ, ਇਹਨਾਂ ਨੂੰ ਜਿਹੜੀ ਇਹ ਗੱਲ ਹਾਜ਼ਮ ਨਹੀਂ ਆ ਰਹੀ। ਇਹ ਸਿੱਖਾਂ ਤੇ ਹਿੰਦੂਆਂ ਦੇ ਵਿਚਾਲੇ ਨਫ਼ਰਤ ਖੜ੍ਹੀ ਕਰ ਰਹੇ ਨੇ, ਬਹੁਤ ਵੱਡੀ ਨਫ਼ਰਤ ਖੜ੍ਹੀ ਕਰ ਰਹੇ ਨੇ। ਇਹ ਨਫ਼ਰਤ ਇਹ ਮੂੰਹ ਦੇ ਵਿੱਚ ਪਾਉਂਦੇ ਨੇਗੇ ਵੀ ਇੱਧਰ ਪੰਜਾਬ ਵਾਲੇ ਲੜਨ, ਪੰਜਾਬ ਵਾਲੇ ਖਾਲਿਸਤਾਨ ਦੀਆਂ ਗੱਲਾਂ ਕਰਨ, ਟਕਰਾਅ ਪੈਦਾ ਕਰਨ ਨੂੰ ਇਹ ਲੱਗੇ ਹੋਏ ਨੇਗੇ, ਜਿਹੜਾ ਸਾਰਾ ਪੈਦਾ ਕਰਨ ਲੱਗੇ ਹੋਏ ਨੇ। ਕਦੇ ਦਲਜੀਤ ਨੂੰ ਖਾਲਿਸਤਾਨੀ, ਕਦੇ ਕੁਛ, ਕਦੇ ਕਦੇ ਕੁਛ ਬੋਲਦੇ ਨੇਗੇ। ਮੈਂ ਇੱਕੋ ਹੀ ਗੱਲ ਕਹਿਣਾ ਚਾਹੁੰਦਾ, ਇਹਦੇ ਉੱਪਰ ਸਭ ਤੋਂ ਵੱਡਾ ਸਟੈਂਡ ਸਾਡੀ ਪੰਜਾਬ ਦੇ ਮੁੱਖ ਮੰਤਰੀ ਦਾ, ਪੰਜਾਬ ਦਾ ਸਰਕਾਰ ਦਾ ਸਟੈਂਡ ਹੋਣਾ ਚਾਹੀਦਾ। ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦਾ ਵੀ ਤੁਸੀਂ ਕਿੰਨਾ ਕੁ ਪੰਜਾਬ ਨਾਲ ਖੜ੍ਹ ਸਕਦੇ ਹੋ? ਤੁਸੀਂ ਤਾਂ ਚੁਣੀ ਹੋਈ ਪਾਰਟੀ ਹੋ, ਸੱਤਾ ਦੇ ਵਿੱਚ ਪਾਰਟੀ ਹੋ, ਆਪੋਜੀਸ਼ਨ ਨੂੰ ਵੀ ਇਹਦੇ ਉੱਪਰ ਪੂਰਾ ਜਿਹੜਾ ਕਿ ਬਣਦਾ ਰੋਲ ਨਿਭਾਉਣਾ ਚਾਹੀਦਾ ਕਿ ਪੰਜਾਬ ਨੂੰ ਇੰਨਾ ਕਿਉਂ ਮਾਰਿਆ ਜਾ ਰਿਹਾ ਹੈ, ਕਿਉਂ ਜਿਹੜਾ ਸਾਡਾ ਨੌਜਵਾਨ ਪੂਰੀ ਦੁਨੀਆ ਦੇ ਵਿੱਚ ਸਾਡੇ ਪੰਜਾਬ ਨੂੰ ਪ੍ਰਸਿੱਧ ਕਰ ਰਿਹਾ ਹੈ, ਕਿਉਂ ਨੌਜਵਾਨ ਨੂੰ ਟਾਰਗੇਟ ਕੀਤਾ ਜਾ ਰਿਹਾ? ਦਲਜੀਤ ਨਹੀਂ ਇਸ ਗੱਲ ਤੇ ਬੋਲ ਸਕਦਾ। ਦਲਜੀਤ ਜਿਹੜਾ ਚੁੱਪ ਹੈ, ਉਹ ਕਿਸੇ ਗੱਲ ਨੂੰ ਚੁੱਪ ਹੈ। ਦਲਜੀਤ ਇਹਨਾਂ ਦੀ ਬਹੁਤ ਗੱਲਾਂ ਨੂੰ ਚੁੱਪ ਹੈ। ਜਿੱਦਾਂ ਦਲਜੀਤ ਬੋਲਿਆ ਨਾ, ਉਦੋਂ ਇਹਨਾਂ ਦੇ ਮੂਹਰੇ ਇਹ ਜਿਹੜੇ ਇਹ ਕੱਟੜਪੰਥੀ ਕਹਾਉਣ ਵਾਲੇ ਨੇਗੇ, ਜਿਹੜੇ ਵੱਡੇ ਆਪਦੀ ਮੋਦੀ ਭਗਤ ਕਹਾਉਣ ਵਾਲੇ ਨੇ, ਉਦੋਂ ਇਹਨਾਂ ਨੂੰ ਗੱਲ ਨਹੀਂ ਔੜਨੀ। ਉਦੋਂ ਪ੍ਰਧਾਨ ਮੰਤਰੀ ਨੂੰ ਵੀ ਨਹੀਂ ਕੋਈ ਗੱਲ ਦੀ ਜਵਾਬ ਦੇਣਾ ਆਉਣਾ। ਦਲਜੀਤ ਇਸ ਕਰਕੇ ਚੁੱਪ ਹੈ। ਦਲਜੀਤ ਦੇ ਉੱਪਰ ਤਾਂ ਐਡੀ ਵੱਡੀ ਸਰਚ ਹੋ ਰਹੀ ਹੈ, ਜਿਹੜਾ ਉਹਦੀ ਕਿਸਮਤ, ਜਿਹੜੀ ਉਹ ਬੰਦੇ ਨੇ ਬੈਠ ਕੇ ਨਾਨਕ ਸਿੰਘ ਕਲੇਰਾਂ, ਨਾਨਕਸਰ ਕਲੇਰਾਂ ਬੈਠ ਕੇ ਉਹਨੇ ਭਗਤੀ ਕੀਤੀ ਹੈ ਨਾ, ਬਚਪਨ ਦੇ ਵਿੱਚ ਬੈਠ ਕੇ ਕੀਰਤਨ ਕੀਤਾ ਜੋ ਆਪਣਾ ਉਹਨੇ, ਹਜੇ ਵੀ ਉਹ ਇੱਕ ਪ੍ਰਮਾਤਮਾ ਦੇ ਨਾਲ ਜੁੜਿਆ ਹੋਇਆ ਬੰਦਾ ਉਹ, ਇਸ ਕਰਕੇ ਉਹਦੀ ਐਡੀ ਵੱਡੀ ਪ੍ਰਸਿੱਧੀ ਹੋਈ ਆ। ਮੀਕੇ ਨੂੰ ਵੀ ਇਹ ਗੱਲ ਕਹਿਣਾ ਚਾਹੁੰਦਾ, ਜਿਹੜਾ ਮੀਕਾ, ਜਿਹੜਾ ਚਵਲ ਬੰਦਾ, ਜਿਹੜਾ ਕਿ ਇਹਦੇ ਹੱਥ ਠੋਕਾ ਬਣਿਆ ਹੋਇਆ ਸਰਕਾਰ ਦਾ। ਆ ਦੂਜਾ ਆਇਆ ਸੀਗਾ ਆਪਣਾ ਬੀ ਪ੍ਰਾਕ ਜਾ, ਤੈਨੂੰ ਕੀ ਪਤਾ ਓਏ ਬੀ ਪ੍ਰਾਕ ਨੂੰ ਪੁੱਛਣ ਵਾਲਾ ਹੋਵੇ, ਤੈਨੂੰ ਕੀ ਪਤਾ ਪੰਜਾਬ ਬਾਰੇ ਜਾਂ ਪੰਜਾਬੀਆਂ ਦੇ ਕੁਰਬਾਨੀਆਂ ਬਾਰੇ ਤੈਨੂੰ ਕੀ ਪਤਾ? 90-95% ਕੁਰਬਾਨੀਆਂ ਦੇ ਕੇ ਇਸ ਪੰਜਾਬ ਨੂੰ ਇਹਨਾਂ ਨੇ ਆਜ਼ਾਦ ਕਰਵਾਇਆ ਹੋਇਆ। ਤੂੰ ਅੱਜ ਹੱਥ ਠੋਕਾ ਬਣ ਕੇ ਪੰਜਾਬ ਦੇ ਖਿਲਾਫ ਹੋਇਆ ਖੜਾ। ਪੰਜਾਬ ਦੀ ਆ ਮੀਕੇ ਜਿਹਨੂੰ ਮੈਂ ਪੁੱਛਣਾ ਚਾਹਣਾ ਤੇ ਬੀ ਪ੍ਰਾਕ ਨੂੰ ਇਹ ਗੱਲ ਪੁੱਛਣਾ ਚਾਹਣਾ, ਮੈਨੂੰ ਇਸ ਗੱਲ ਦਾ ਜਵਾਬ ਦਿਓ, ਜਦੋਂ ਕੰਗਣਾ ਵਰਗੀਆਂ ਜ਼ਹਿਰ ਉਗਲਦੀਆਂ ਨੇ ਉਹ ਤਾਂ ਤੁਸੀਂ ਬੋਲਦੇ ਨਹੀਂ। ਕੰਗਣਾ ਕਿੰਨਾ ਜ਼ਹਿਰ ਉਗਲਦੀ ਆ, ਕਿੰਨਾ ਪੰਜਾਬ ਦੇ ਖਿਲਾਫ, ਸਿੱਖਾਂ ਦੇ ਖਿਲਾਫ, ਸੰਤਾਂ ਦੇ ਖਿਲਾਫ ਕਿੰਨੀ ਕਿਰਦਾਰ ਕੁਸ਼ੀ ਕਰੀ ਆ, ਉਹ ਤਾਂ ਤੁਸੀਂ ਬੋਲੇ ਨਹੀਂ, ਉਹ ਤਾਂ ਤੁਸੀਂ ਚੁੱਪ ਸੀਗੇ। ਦਲਜੀਤ ਦੇ ਖਿਲਾਫ ਚੜ੍ਹ ਕੇ ਆ ਗਏ। ਤੁਹਾਨੂੰ ਪਤਾ ਵੀ ਸਾਨੂੰ ਕੋਈ ਜਾਣਦਾ ਨਹੀਂ, ਦਲਜੀਤ ਨਾਲ ਸਾਡਾ ਕੰਟਰੋਵਰਸੀ ਕਰਕੇ ਸਾਡੀ ਮਾੜੇ ਮੋਟਾ ਸਾਨੂੰ ਉਧਰੋਂ ਮੋਦੀ ਭਗਤਾਂ ਵੱਲੋਂ ਸਾਨੂੰ ਨਾਮ ਮਿਲ ਜੂਗਾ, ਠੀਕ ਹੈ, ਤੁਹਾਡਾ ਕੰਮ ਇਹੀ ਆ। ਤੁਸੀਂ ਉਹ ਤਾਂ ਕੁਝ ਬੋਲੇ ਨਹੀਂ। ਜੋ ਕੁਛ ਅੱਜ ਜਿੰਨੀਆਂ ਤੁਸੀਂ ਦੇਖ ਲਿਓ, ਕੇਰਲਾ ਸਟੋਰੀ ਵਰਗੀਆਂ, ਧਾਰਾ 370 ਵਰਗੀਆਂ ਜਿਹੜੀਆਂ ਫਿਲਮਾਂ ਬਣੀਆਂ ਨੇ, ਉਹ ਟੈਕਸ ਫ੍ਰੀ ਕਰਕੇ ਫਿਲਮਾਂ ਦਿਖਾਈਆਂ ਗਈਆਂ ਨੇਗੀਆਂ। ਇੱਧਰ ਜੇ ਮਨੁੱਖੀ ਅਧਿਕਾਰਾਂ ਤੇ ਗੱਲ ਬਣੀ ਤਾਂ ਤੁਸੀਂ ਫਿਲਮ ਨੂੰ ਬੈਨ ਕਰਤਾ। ਮੈਨੂੰ ਇਸ ਗੱਲ ਦਾ ਜਵਾਬ ਦਿਓਗਾ, ਸਰਦਾਰ ਜੀ ਫਿਲਮ ਬੰਦ ਕਰਨ ਦਾ ਕਾਰਨ ਕੀ ਹੈ? ਤੁਸੀਂ ਇਸ ਗੱਲ ਦਾ ਜਵਾਬ, ਸਰਦਾਰ ਜੀ 3 ਹੈ ਜਿਹੜੀ ਫਿਲਮ, ਇਸ ਤਰ੍ਹਾਂ ਥੋੜ੍ਹਾ ਤੁਸੀਂ ਐਂ ਕਰੋਗੇ ਯਾਰ? ਕਰੋੜਾਂ ਰੁਪਈਆ ਫਿਲਮ ਬਣਾਉਣ ਤੇ ਲੱਗਿਆ ਹੋਇਆ, ਤੁਹਾਨੂੰ ਸ਼ਰਮ ਹੀ ਨਹੀਂ ਹੈਗੀ ਕਿਸੇ ਵੀ ਗੱਲ ਦੀ ਯਾਰ। ਦਲਜੀਤ ਕੋਈ ਭਾਰਤ ਤੱਕ ਸੀਮਿਤ ਨਹੀਂ ਹੈਗਾ, ਦਲਜੀਤ ਇਸ ਟਾਈਮ ਪੂਰੀ ਦੁਨੀਆ ਤੱਕ ਸੀਮਿਤ ਹੈ। ਦਲਜੀਤ ਨੂੰ ਤੁਹਾਡੇ ਨਾਲ ਕੋਈ ਫਰਕ ਨਹੀਂ ਪੈਂਦਾ, ਤੁਹਾਡੇ ਨਾਲ ਤੁਹਾਡੇ ਚਾਰ ਉਹਨਾਂ ਨਾਲ ਬੋਲਣ ਨਾਲ। ਮੈਂ ਅੱਜ ਤਾਂ ਵੀਡੀਓ ਪਾਈ ਹੈ ਕਿ ਮੈਂ ਆਪਣੇ ਪੰਜਾਬ ਨੂੰ, ਆਪਣੀ ਇਸ ਨੂੰ ਪਿਆਰ ਕਰਦਾ, ਮੈਂ ਤਾਂ ਦਲਜੀਤ ਦਾ ਸਾਥ ਦੇ ਰਿਹਾ। ਮੈਂ ਦਲਜੀਤ ਦਾ ਸਾਥ ਇਸ ਕਰਕੇ ਦੇ ਰਿਹਾ ਕਿਉਂਕਿ ਇਕੱਲਾ ਦਲਜੀਤ ਨੂੰ ਟਾਰਗੇਟ ਨਹੀਂ ਕੀਤਾ ਜਾ ਰਿਹਾ, ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ, ਸਿੱਖੀ ਨੂੰ ਟਾਰਗੇਟ ਕੀਤਾ ਜਾ ਰਿਹਾ। ਮੈਂ ਤਾਂ ਕਰਕੇ ਅੱਜ ਹੱਕ ਦੇ ਵਿੱਚ ਬੋਲ ਰਿਹਾ। ਭਾਈ ਜਸਵੰਤ ਸਿੰਘ ਜੀ ਖਾਲੜਾ ਦੀ ਸ਼ਹੀਦੀ ਪੜ੍ਹ ਲਿਓ ਵੀ ਕਿੱਡੀ ਵੱਡੀ ਸ਼ਹੀਦੀ ਹੈ। ਕਿੰਨੇ ਜਦੋਂ ਜਿਹੜੇ ਬੰਦੇ ਨੂੰ ਪਤਾ ਸੀਗਾ ਕਿ ਮੇਰੀ ਜਿਹੜੀ ਮੌਤ ਆਉਣੀ ਅਸੰਭਵ ਹੈ, ਮੇਰਾ ਮਰਨਾ ਜਿਹੜਾ ਕਿ ਨਿਸ਼ਚਿਤ ਹੈ, ਤਾਂ ਵੀ ਬੰਦਾ ਆਪਣਾ ਆਪ ਦਾਅ ਤੇ ਉੱਪਰ ਲਾ ਕੇ ਕੈਨੇਡਾ ਵਰਗੇ ਮੁਲਕ ਛੱਡ ਕੇ ਇੱਥੇ ਆ ਕੇ ਮਨੁੱਖੀ ਅਧਿਕਾਰਾਂ ਦੀ ਗੱਲ ਕਰੀ। 25,000 ਜਿਹੜੀਆਂ ਕਿ ਨੌਜਵਾਨਾਂ ਦੀ ਲਾਸ਼ਾਂ ਦੀ ਰਿਪੋਰਟ ਤਿਆਰ ਕੀਤੀ, ਰਿਪੋਰਟ ਤਿਆਰ ਕਰਕੇ ਦੱਸਿਆ ਵੀ ਕਿਵੇਂ ਕਿ ਕੋਹ ਕੋਹ ਕੇ ਸਾਡੇ ਨੌਜਵਾਨਾਂ ਨੂੰ ਮਾਰਿਆ ਗਿਆ। ਤੇ ਫਿਰ ਜਿਸ ਤਰ੍ਹਾਂ ਦੀ ਉਹਦੀ ਸ਼ਹੀਦੀ ਕੀਤੀ ਗਈ ਦੁਨੀਆ ਜਾਣਦੀ ਹੈ। ਇਸ ਤੋਂ ਵੱਡੀ ਜਿਹੜੀ ਸ਼ਹੀਦੀ ਹੈ ਸਾਡੀ ਬੀਬੀ ਖਾਲੜਾ ਜੀ ਦੀ, ਸਾਡੇ ਮਾਤਾ ਜੀ ਦੀ, ਜਿਹੜਾ ਕਿ ਸੰਘਰਸ਼, ਜਿਹੜੀ ਕਿ ਲੜਾਈ ਨੂੰ ਅੱਜ ਤੱਕ ਲੜ ਰਹੇ ਨੇ, ਅੱਜ ਤੱਕ ਉਹਨਾਂ ਨੇ ਲੜਾਈ ਜਾਰੀ ਰੱਖੀ ਹੋਈ ਹੈ। ਜਿਹੜਾ bhagwant mann ਬੀਬੀ ਖਾਲੜਾ ਜੀ ਬਾਰੇ ਬੋਲਦਾ ਹੁੰਦਾ ਸੀ ਨਾ, ਫਿਰ ਲਾਉਂਦਾ ਰਾਜ ਸਭਾ ਮੈਂਬਰ ਉਹਨੂੰ, ਹੁਣ ਲਾਉਂਦਾ ਰਾਜ ਸਭਾ ਮੈਂਬਰ। ਇੱਥੇ ਲਿਆ ਕੇ ਦਿੱਲੀ ਦਾ ਦਲਾਲ ਹੱਥ ਠੋਕੇ ਹੋਈ ਸਾਡੇ ਉੱਤੇ ਬਿਠਾਤੇ। ਆਹ ਸੰਜੀਵ ਅਰੋੜੇ ਵਰਗਿਆਂ ਦੀ ਗੱਲ ਕਰ ਲਓ, ਉਹਨਾਂ ਦੀ ਹੁਣ ਟਿਕਟ ਉਹ ਜਿਹੜੀ ਸੀਟ ਖਾਲੀ ਹੋਈ ਹੈ ਆਪਣਾ, ਹੁਣ ਕੇਜਰੀਵਾਲ ਨੂੰ ਰਾਜ ਸਭਾ ਮੈਂਬਰ ਬਣਾ ਦੇਣਗੇ। ਇਹ ਕੁਝ ਸਾਡੇ ਚੱਲ ਰਿਹਾ। ਇਸ ਕਰਕੇ ਇਸ ਦੇ ਉੱਪਰ ਇਕੱਲੇ ਇਕੱਲੇ ਬੰਦੇ ਨੂੰ, ਲੀਡਰਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਧਾਰਮਿਕ ਜਥੇਬੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੂੰ ਮੇਰੀ ਨਿਮਰਤਾ ਸਹਿਤ ਹੱਥ ਬੰਨ੍ਹ ਕੇ ਬੇਨਤੀ ਹੈ। ਉਹਨਾਂ ਨੂੰ ਕੋਈ ਅਸੀਂ ਹੁਕਮ ਨਹੀਂ ਕਰ ਸਕਦੇ, ਉਹਨਾਂ ਨੂੰ ਅਸੀਂ ਬੇਨਤੀ ਕਰ ਸਕਦੇ ਹਾਂ। ਸ਼੍ਰੋਮਣੀ ਕਮੇਟੀ ਨੂੰ ਬੇਨਤੀ ਆ, ਆਪਣਾ ਰਣਜੀਤ ਸਿੰਘ ਢੱਡਰੀਆਂ ਵਾਲਾ ਵੀ ਬਹੁਤ ਬੋਲਦੇ ਨੇ, ਉਹਨਾਂ ਨੂੰ ਵੀ ਮੇਰੀ ਬੇਨਤੀ ਆ। ਤੇ ਹੋਰ ਵੀ ਜਿੰਨੀਆਂ ਸਿੱਖ ਜਥੇਬੰਦੀਆਂ ਨੇਗੀਆਂ, ਸਿੱਖ ਜਥੇਬੰਦੀਆਂ ਨਾਲੋਂ ਵੱਧ ਜਿਹੜਾ ਰੋਲ ਨਿਭਾਉਣਾ ਚਾਹੀਦਾ ਹਿੰਦੂ ਜਥੇਬੰਦੀਆਂ ਨੂੰ ਨਿਭਾਉਣਾ ਚਾਹੀਦਾ। ਹਿੰਦੂ ਜਥੇਬੰਦੀਆਂ ਨੂੰ ਪਤਾ ਹੋਣਾ ਚਾਹੀਦਾ ਕਿ ਜਿਹੜੀ ਮਨੁੱਖੀ ਅਧਿਕਾਰਾਂ ਦੀ ਫਿਲਮ ਬਣੀ ਉਹਨੂੰ ਕਿਉਂ ਰੋਕਿਆ ਜਾ ਰਿਹਾ।
ਇਸ ਤੋਂ ਬਾਅਦ ਮੁਸਲਮਾਨ ਜਥੇਬੰਦੀਆਂ ਨੂੰ, ਕਿਸਾਨ ਜਥੇਬੰਦੀਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਇਸ ਤੇ ਡਟ ਕੇ ਬੋਲਣਾ ਚਾਹੀਦਾ। ਸਭ ਨੂੰ ਦਲਜੀਤ ਦਾ ਸਾਥ ਕਰਨਾ ਚਾਹੀਦਾ। ਜਿਹੜੀਆਂ ਫਿਲਮਾਂ ਜਿਹੜੀਆਂ ਬੰਦ ਹੋ ਰਹੀਆਂ, ਨਹੀਂ ਹੋਣੀਆਂ ਚਾਹੀਦੀਆਂ। ਇਹ ਜਿਹੜਾ ਨਫ਼ਰਤ ਦਾ ਬੀਜ ਬੀਜ ਰਹੇ ਨੇਗੇ, ਇਹ ਨਫ਼ਰਤ ਦੇ ਬੀਜ ਨੂੰ ਆਪਾਂ ਪੱਟੀਏ ਕਿਵੇਂ? ਜਿਹੜਾ ਸਿਰਫ ਆਪਣੀਆਂ ਵੋਟਾਂ ਕਰਕੇ, ਆਪੋ ਆਪਣੇ ਚੌਧਰਦਾਰੀ ਕਰਕੇ ਵੀ ਸਾਡੀ ਭਾਜਪਾ ਦੇ ਵਿੱਚ ਵੱਧ ਬਣ ਜੇ, ਸਾਡੀ ਵੱਧ ਬਣ ਜੇ, ਉਹਦੀ ਚੌਧਰਦਾਰੀ ਕਰਕੇ ਜਿਹੜਾ ਜ਼ਹਿਰ ਉਗਲ ਰਹੇ ਨੇ, ਇਹ ਬਹੁਤ ਗਲਤ ਹੈ। ਕਲਾਕਾਰਾਂ ਨੂੰ ਸਾਰਿਆਂ ਨੂੰ ਲਾਸਟ ਤੇ ਮੇਰੀ ਬੇਨਤੀ ਕਲਾਕਾਰਾਂ ਨੂੰ ਹੈ, ਜਿੰਨੇ ਵੀ ਕਲਾਕਾਰ ਹੋ, ਤੁਹਾਨੂੰ ਸਾਰਿਆਂ ਨੂੰ ਖੁੱਲ੍ਹ ਕੇ ਬੋਲਣਾ ਚਾਹੀਦਾ।